ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਹੋਰਾਂ ਨੇ ਵਿਧਾਨ ਸਭਾ ਹਲਕਾ ਚੱਬੇਵਾਲ ਵਿਖੇ ਆਪਣਾ ਚੋਣ ਪ੍ਰਚਾਰ ਸ਼ੁਰੂ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਸੰਦੀਪ ਸੈਣੀ, ਹਰਮਿੰਦਰ ਸੰਧੂ ਤੇ ਰਾਓ ਕੈਂਡਵਾਲ ਵੀ ਹਾਜ਼ਰ ਸਨ।
ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਣ ਕੇ ਡਾਕਟਰ ਰਾਜਕੁਮਾਰ ਜੀ ਨੂੰ ਉੱਥੇ ਭੇਜਣਾ ਪਊਗਾ। ਜਿੱਦਾਂ ਸਾਡੇ ਭਗਵੰਤ ਸਿੰਘ ਮਾਨ ਜੀ ਜਦੋਂ ਐਮਪੀ ਸੀਗੇ, ਸਾਡੀ ਆਵਾਜ਼ ਪੰਜਾਬ ਦੀ ਬਣਦੇ ਸੀ। ਇੱਕ ਐਮਪੀ ਜਿਹੜਾ ਪੂਰੇ ਬੀਜੇਪੀ ਨੂੰ ਵਖਤ ਪਾਈ ਰੱਖਦਾ ਸੀ। ਜਦੋਂ ਸਾਡੇ ਉੱਤੇ ਤੇਰਾਂ ਐਮਪੀ ਬੋਲਣਗੇ, ਸਾਡਾ ਪੰਜਾਬ ਦਾ ਕੋਈ ਵੀ ਕੰਮ ਜਿਹੜਾ ਰਹਿ ਨਹੀਂ ਸਕਦਾ। ਪੰਜਾਬ ਦੀ, ਸਾਡੇ ਕਿਸਾਨਾਂ ਦੀ, ਸਾਡੇ ਮਜ਼ਦੂਰਾਂ ਦੀ, ਉਸ ਉਹਨਾਂ ਦੇ ਹਿੱਤ ਦੇ ਵਿੱਚ ਨਹੀਂ ਆ। ਉਹ ਹਮੇਸ਼ਾ ਉਹਨਾਂ ਦੀ ਕੋਸ਼ਿਸ਼ ਰਹੀ ਆ ਕਿ ਪੰਜਾਬ ਨੂੰ ਜਿਹੜਾ ਡਿਵੈਲਪਮੈਂਟ ਤੋਂ ਰੋਕਿਆ ਜਾਵੇ, ਕਿਉਂਕਿ ਪੰਜਾਬ ਹੀ ਇੱਕ ਇਹੋ ਜਿਹੀ ਸੂਬਾ ਆ, ਚਾਹੇ ਕੋਈ ਵੀ ਦੇਸ਼ ਤੇ ਸੰਕਟ ਆਇਆ ਜਾਂ ਕੋਈ ਰੈਵੋਲੂਸ਼ਨ ਹੋਇਆ, ਪੰਜਾਬੀ ਸਭ ਤੋਂ ਪਹਿਲਾਂ ਖੜੇ ਆ। ਚਾਹੇ ਕਿਸਾਨ ਅੰਦੋਲਨ ਆ, ਚਾਹੇ ਐਮਰਜੈਂਸੀ ਆ, ਚਾਹੇ ਮੁਗਲ ਰਾਜ ਆ, ਚਾਹੇ ਗੋਰਿਆਂ ਦਾ ਰਾਜ ਆ, ਪੰਜਾਬੀਆਂ ਨੇ ਇਹ ਕਢਾਈ ਅੱਗੇ। ਇਹ ਪੰਜਾਬੀਆਂ ਤੋਂ ਡਰਦੇ ਆ ਔਰ ਪੰਜਾਬੀਆਂ ਨੂੰ ਚਾਹੁੰਦੇ ਆ ਕਿ ਇਹਨਾਂ ਨੂੰ ਅਸੀਂ ਦਬਾ ਕੇ ਰੱਖੀਏ, ਪਰ ਆਮ ਆਦਮੀ ਪਾਰਟੀ ਜਿਹੜੀ ਆ ਉਹ ਪੰਜਾਬ
ਕਿ ਮੈਂਬਰ ਪਾਰਲੀਮੈਂਟ ਬਣ ਕੇ ਜਿੱਦਾਂ ਐਮਐਲਏ ਬਣ ਕੇ ਧੱਕ ਪਾਈ ਨਾ, ਉਦਾਂ ਹੀ ਐਮਪੀ ਬਣ ਕੇ ਵੀ ਧੱਕ ਪਾਈ, ਪੂਰੀ ਧੱਕ। ਵਧੀਆ ਲੜਾਈ ਲੜਾਂਗੇ, ਵਧੀਆ ਸਰਕਾਰ ਚਲਾਵਾਂਗੇ, ਕੇਂਦਰ 'ਚ ਵੀ ਸਰਕਾਰ ਆਏਗੀ ਔਰ ਹੁਸ਼ਿਆਰਪੁਰ ਦੇ ਲਈ ਵਧੀਆ ਪ੍ਰੋਜੈਕਟ ਜਿਹੜੇ ਆ ਉਹ ਲੈ ਕੇ ਆਵਾਂਗੇ। ਔਰ ਕਈ ਐਮਪੀ ਆਏ, ਕਈ ਚਲੇ ਗਏ। ਆ ਪਿਛਲਾ ਉੱਨੀ ਚ ਬਣਾਇਆ ਸੀ, ਜਿਹੜਾ ਦੋ ਹਜ਼ਾਰ ਉੱਨੀ ਚ ਬਣਾਇਆ ਸੀ, ਕਿਸੇ ਨੂੰ ਭਾਈ ਨਜ਼ਰ ਨਜ਼ਰ ਆਇਆ ਕਿ ਨਹੀਂ? ਕਿਤੇ ਕਿਸੇ ਨੂੰ ਨਜ਼ਰ ਆਇਆ? ਆ ਕਈ ਤਾਂ ਮੈਨੂੰ ਕਹਿੰਦੇ ਸੁਪਨੇ 'ਚ ਵੀ ਕਦੇ ਨਜ਼ਰ ਨਹੀਂ ਆਇਆ। ਨਾ ਕੰਮ ਨਜ਼ਰ ਆਏ, ਨਾ ਆਪ ਨਜ਼ਰ ਆਇਆ। ਬਹੁਤ ਐਮਪੀ ਰਹੇ। ਪਰ ਮੈਂ ਅਖੀਰ ਦੇ ਵਿੱਚ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਮੇਰੀ ਕੋਸ਼ਿਸ਼ ਰਹੇਗੀ ਕਿ ਹੁਸ਼ਿਆਰਪੁਰ ਨੂੰ ਇੱਕ ਬਿਹਤਰ ਮੈਡੀਕਲ ਕਾਲਜ ਤੇ ਹਸਪੀਟਲ ਦੇਣਾ, ਕੈਂਸਰ ਹਸਪੀਟਲ ਦੇਣਾ, ਪੀਜੀਆਈ ਵਰਗਾ ਸੈਟੇਲਾਈਟ ਸੈਂਟਰ ਦੇਣਾ, ਤਾਂ ਕਿ ਸਾਡੀ ਜਿਹੜੀ ਸੰਗਤ ਹੈ, ਖਾਸ ਤੌਰ ਤੇ ਹੁਸ਼ਿਆਰਪੁਰ ਦੇ ਸਾਡੇ ਜਿੰਨੇ ਵੀ ਸੰਗਤ ਹੈ, ਉਹਨਾਂ ਨੂੰ ਪੀਜੀਆਈ ਡੀਐਮਸੀ ਨਾ ਜਾਣਾ ਪਵੇ।
ਔਰ ਦੂਸਰਾ।
ਆਪਾਂ ਤਾਂ ਦੌੜਾਂਗੇ ਜੀ ਤੇ ਬਾਕੀ ਵਿਰੋਧੀਆਂ ਨੂੰ ਦੌੜਾਵਾਂਗੇ। ਅੱਜ ਮੇਰੇ ਵੱਡੇ ਵੀਰ ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਜਿਨ੍ਹਾਂ ਨੇ ਜਿਨ੍ਹਾਂ ਤੇ ਸਾਨੂੰ ਬਹੁਤ ਵੱਡਾ ਮਾਣ ਆ ਔਰ ਅਸੀਂ ਸਾਰੇ, ਸਾਡਾ ਕੋਈ ਗਿਲਾ ਸ਼ਿਕਵਾ ਨਹੀਂ ਸੀ, ਸਾਡੀ ਵਿਚਾਰਾਂ ਦੀ ਲੜਾਈ ਸੀ। ਅੱਜ ਇਹ ਸਾਡੇ ਨਾਲ ਆ, ਅਸੀਂ ਮੋਢੇ ਦੇ ਨਾਲ ਮੋਢਾ ਇਦਾਂ ਜੋੜ ਕੇ ਨਾਲ ਚੱਲਾਂਗੇ ਔਰ ਮੈਂਬਰ ਪਾਰਲੀਮੈਂਟ ਦੀਆਂ ਪੌੜੀਆਂ ਇਹਨਾਂ ਨੂੰ ਚੜਾਵਾਂਗੇ। ਬਿਲਕੁਲ, ਆ ਜਿਹੜੀ ਮਾੜੀ ਮੋਟੀ ਅਕਾਲੀ ਦਲ ਬੀਜੇਪੀ ਵਾਲੇ ਵੀ ਲੈ ਗਏ ਸੀ ਪਹਿਲਾਂ, ਵਿੱਚੋਂ ਚੁੱਕ ਚੁੱਕ ਕੇ ਲੈ ਗਏ ਸੀ। ਅਸੀਂ ਹੁਣ ਇਕੱਠੇ ਆ, ਇੱਕ ਸੁਰ 'ਚੋਂ ਆ। ਤੁਸੀਂ ਦੇਖ ਰਹੇ ਆ ਕਿ ਅੱਜ ਵੱਖ-ਵੱਖ ਪਿੰਡਾਂ ਤੋਂ ਜਿੰਨੇ ਵੀ ਸਾਡੇ ਮੋਹਤਬਰ ਸੱਜਣ ਆਏ ਆ ਔਰ ਪੂਰਾ ਪਿਆਰ ਦਿਖਾ ਰਹੇ ਆ, ਵਿਸ਼ਵਾਸ ਜਤਾ ਰਹੇ ਆ। ਅਸੀਂ ਸਾਰੇ ਇੱਕ ਇੱਕ ਵੋਟ ਭਗਵੰਤ ਸਿੰਘ ਮਾਨ ਜੀ ਦੇ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਔਰ ਡਾਕਟਰ ਰਾਜਕੁਮਾਰ ਜੀ ਨੂੰ ਇੱਕ ਇੱਕ ਵੋਟ ਭੁਗਤਾਵਾਂਗੇ।
ਅ, ਸਭ ਤੋਂ ਪਹਿਲਾਂ ਤੇ ਹਰਮਿੰਦਰ ਸੰਧੂ ਜੀ ਦਾ ਮੈਂ ਬਹੁਤ ਧੰਨਵਾਦ ਅ, ਕਰਦਾ, ਉਹਨਾਂ ਦੇ ਪਰਿਵਾਰ ਦਾ ਧੰਨਵਾਦ ਕਰਦਾ, ਉਹਨਾਂ ਦੀ ਸਮੁੱਚੀ ਟੀਮ ਦਾ ਮੈਂ ਰਿਣੀ ਕਿ ਅੱਜ ਜਿਸ ਇੱਕ ਜਿਸ ਯੂਨਿਟੀ ਦਾ, ਜਿਸ ਏਕਤਾ ਦਾ ਸਬੂਤ ਅਸੀਂ ਦਿੱਤਾ ਹੈ, ਤੇ ਮੈਂ ਸਮਝਦਾ ਕਿ ਬਹੁਤ ਵੱਡੇ ਮਾਰਜਨ ਦੇ ਨਾਲ ਅਸੀਂ ਜਿਹੜੀ ਹੈ ਚੱਬੇਵਾਲ ਹਲਕੇ 'ਚ ਜਿੱਤ ਦਰਜ ਕਰਾਂਗੇ ਤੇ ਜਿਹੜੀ ਕਿ ਇੱਕ ਇਤਿਹਾਸਕ ਜਿੱਤ ਹੈ। ਮਾਨ ਜੀ ਦੀ ਜਿਹੜੀ ਸੋਚ ਹੈ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਿਹੜੀ ਹੈ ਜਿੱਤ ਦਰਜ ਕਰਨੀ ਹੈ ਔਰ ਪਾਰਲੀਮੈਂਟ ਦੇ ਵਿੱਚ ਸਾਰੇ ਆਪਣੇ ਭੇਜਣੇ ਹੈ, ਉਹਦਾ ਮੇਨ ਏਜੰਡਾ ਇਹੀ ਹੈ ਕਿ ਸਾਡੀ ਜਿਹੜੀ ਹੈ ਸੰਸਦ ਦੇ ਵਿੱਚ ਇੱਕ ਆਪਣੀ ਪਕੜ ਹੋਵੇ ਔਰ ਸੰਸਦ ਦੇ ਵਿੱਚ ਸਾਡੀ ਇੱਕ ਆਵਾਜ਼ ਬੁਲੰਦ ਹੋਵੇ ਲੋਕ ਸਭਾ ਦੇ ਵਿੱਚ, ਔਰ ਜਦੋਂ ਸਾਡੀ ਵੱਡੀ ਆਵਾਜ਼ ਹੋਏਗੀ, ਉਸ ਆਵਾਜ਼ ਦੇ ਸਦਕਾ ਕੋਈ ਵੀ ਆਰਡੀਐਫ ਜਾਂ ਨੈਸ਼ਨਲ ਹੈਲਥ ਮਿਸ਼ਨ ਜਾਂ ਹੋਰ ਕੋਈ ਵੀ ਫੰਡ ਜਾਂ ਸਾਡੇ ਟੈਕਸ ਜਿਹੜੇ ਆ, ਉਹ ਰੋਕਣ ਦੀ ਕੋਈ ਹਿਮਾਕਤ ਨਹੀਂ ਕਰੇਗਾ, ਜਿਸ ਦੇ ਸਦਕਾ ਪੰਜਾਬ ਜਿਹੜਾ ਦੁਬਾਰਾ ਆਪਣੇ ਟਰੈਕ ਤੇ ਆਏਗਾ, ਆਪਣੇ ਜਿਹੜਾ ਦੁਬਾਰਾ ਲੀਹਾਂ ਤੇ ਆਏਗਾ, ਤਰੱਕੀ ਦੀਆਂ ਲੀਹਾਂ ਤੇ ਆਏਗਾ। ਔਰ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜਿਹੜਾ ਤੁਸੀਂ ਇਸ਼ੂ ਦੱਸਿਆ ਹੈ, ਕਿਉਂਕਿ ਸੜਕਾਂ ਦੇ ਇਸ਼ੂਜ਼ ਨੇ ਜਾਂ ਹੋਰ ਇਸ਼ੂਜ਼ ਨੇ, ਉਸ ਦਾ ਸਭ ਤੋਂ ਵੱਡਾ ਕਾਰਨ ਇਹੀ ਹੈ। ਔਰ ਦੇਖੋ, ਵਿਕਾਸ ਦੇ ਕੰਮ ਜਿਹੜੇ ਆ ਉਹਨਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ, ਵਿਕਾਸ ਦੇ ਕੰਮਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ, ਵਿਕਾਸ ਦੇ ਕੰਮ ਦਿਸਦੇ ਹੁੰਦੇ ਆ। ਪਰ ਲੋਕਾਂ ਦੇ ਵਿੱਚ ਜੋ ਉਹਨਾਂ ਦੇ ਉਹਨਾਂ ਦੀ ਹੋਂਦ ਨੂੰ ਲੈ ਕੇ ਜਾਂ ਉਹਨਾਂ ਦੀ ਜਿਹੜੀ ਦੁਬਾਰਾ ਨੋਮੀਨੇਸ਼ਨ ਹੋਈ ਹੈ ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਜਿਹੜੇ ਗਿਲੇ ਸ਼ਿਕਵੇ ਆ ਉਹ ਜਗ ਜ਼ਾਹਿਰ ਆ। ਲੋਕ ਅੱਜ ਬੜੇ ਉਹਨਾਂ ਤੋਂ ਮਾਯੂਸ ਨੇ ਕਿ ਉਹ ਨਾ ਆਪ ਆਏ ਆ ਤੇ ਅੱਗੇ ਕੀ ਲੋਕ ਉਮੀਦ ਰੱਖ ਸਕਦੇ ਔਰ ਨਾ ਕੋਈ ਵਿਕਾਸ ਦੇ ਕੰਮ ਹੋਏ ਆ। ਸੋ ਇਸ ਕਰਕੇ ਲੋਕ ਭਾਜਪਾ ਤੋਂ ਵੈਸੇ ਵੀ ਕਿਨਾਰਾ ਪੰਜਾਬ ਦੇ ਕਰਦੇ ਹੋਏ ਨਜ਼ਰ ਆ ਰਹੇ ਆ, ਕਿਉਂਕਿ ਭਾਜਪਾ ਨੇ ਪੰਜਾਬ ਦੇ ਨਾਲ ਬਹੁਤ ਵੱਡਾ, ਪੰਜਾਬ ਦੀ ਕਿਸਾਨੀ ਦੇ ਨਾਲ ਧੋਖਾ ਕੀਤਾ, ਜਿਸ ਦੇ ਸਦਕਾ ਜਿਹੜੇ ਆ ਪੰਜਾਬੀ ਅੱਜ ਭਾਜਪਾ ਨੂੰ ਜਿਹੜਾ ਬਹੁਤ ਕਰਾਰਾ ਜਵਾਬ ਦੇਣ ਦੇ ਲਈ ਤਿਆਰ ਬੈਠੇ ਆ। ਔਰ ਮੈਨੂੰ ਇਹ ਪੂਰੀ ਉਮੀਦ ਆ ਕਿ ਸਾਰੀਆਂ ਦੀਆਂ ਸਾਰੀਆਂ ਸੀਟਾਂ ਤੇ ਜਿਸ ਤਰ੍ਹਾਂ ਘਿਰਾਓ ਹੋ ਰਿਹਾ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਸ਼੍ਰੋਮਣੀ ਅਕਾਲੀ ਦਲ ਖਾਸ ਤੌਰ ਤੇ ਸੁਖਬੀਰ ਬਾਦਲ ਜੀ ਦੇ ਨਾਲ ਅ, ਲੋਕਾਂ ਦਾ ਜਿਹੜਾ ਮੋਹ ਆ, ਉਹ ਭੰਗ ਹੋ ਚੁੱਕਾ ਹੈ। ਔਰ ਤੁਸੀਂ ਪਿਛਲੇ ਦੋ ਹਜ਼ਾਰ ਬਾਈ ਦੇ ਇਲੈਕਸ਼ਨ 'ਚ ਵੀ ਦੇਖਿਆ ਕਿ ਕਿਸੇ ਨੇ ਵੀ ਕਿਸੇ ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਣੀ ਵੀ ਜ਼ਰੂਰੀ ਨਹੀਂ ਸਮਝੀ ਔਰ ਬਹੁਤ ਸਾਰੇ ਹਲਕਿਆਂ ਦੇ ਵਿੱਚ ਜਿੱਥੇ ਜ਼ਮਾਨਤਾਂ ਜ਼ਬਤ ਹੋਈਆਂ, ਬਹੁਤ ਘੱਟ ਵੋਟ ਜਿਹੜੀ ਹੈ ਪੋਲ ਹੋਈ ਹੈ। ਸੋ ਅ, ਜਿਹੜਾ ਮਰਜ਼ੀ ਉਮੀਦਵਾਰ ਹੋਵੇ, ਉਮੀਦਵਾਰ ਨਾਲ ਫਰਕ ਨਹੀਂ ਪੈਂਦਾ, ਬਟ ਇਹ ਵੀ ਲੋਕ ਇਸ ਵਾਰ ਅਕਾਲੀ ਦਲ ਨੂੰ ਮੂੰਹ ਹੀ ਨਹੀਂ ਲਾ ਰਹੇ, ਕਿਉਂਕਿ ਜੋ ਕਾਲੇ ਕਾਨੂੰਨ ਵੀ ਬਣੇ ਸੀ, ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਉਸ ਛੜਯੰਤਰ ਦੇ ਵਿੱਚ ਸ਼ਾਮਲ ਸੀ, ਜਿਸ ਦੇ ਕਰਕੇ ਪੰਜਾਬ ਨੂੰ, ਪੰਜਾਬ ਦੀ ਕਿਸਾਨੀ ਨੂੰ ਇੰਨਾ ਸਫਰ ਕਰਨਾ ਪਿਆ।